ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਵੀਰ ਜੀ, ਇਹ ਆਪਣਾ ਫੋਨ ਨੰਬਰ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਵਾਂਦਰ, ਜ਼ਿਲ੍ਹਾ ਮੋਗਾ ਪੈਂਦਾ ਵੀਰੇ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਅੱਜ ਬਾਈ ਕੋਲ ਤਿੰਨ ਜਾਨਵਰ ਆ, ਤਿੰਨੇ ਸੇਲ ਕਰਨੇ ਆ। ਬਹੁਤ ਵਧੀਆ ਜਾਨਵਰ ਆ। ਸਾਰੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਕੀ ਹੈ ਜੀ?
ਦੀਪ ਸਿੰਘ ਹੈ ਜੀ।
ਬਾਈ ਦਾ ਨਾਮ ਦੀਪ ਸਿੰਘ ਆ। ਬਾਈ, ਆਪਣਾ ਐਡਰੈਸ ਕੀ ਹੈ ਜੇ ਕਿਸੇ ਵੀਰ ਨੇ ਆਪਣੇ ਘਰ ਆਉਣਾ ਹੋਵੇ?
ਆਪਣੇ ਨੀਅਰ ਸਰਕਾਰੀ ਸੈਕੰਡਰੀ ਸਕੂਲ ਹੈ ਜੀ।
ਠੀਕ ਆ। ਬਾਈ ਦਾ ਜਿੱਥੇ ਘਰ ਆ ਬਈ, ਉੱਥੇ ਨੇੜੇ ਸਕੂਲ ਆ, ਸਰਕਾਰੀ ਸੈਕੰਡਰੀ ਸਕੂਲ, ਅਤੇ ਉੱਥੇ ਆ ਕੇ ਤੁਸੀਂ ਬਾਈ ਦਾ ਨਾਮ ਲੈ ਸਕਦੇ ਹੋ ਅਤੇ ਬਾਈ ਦੇ ਘਰ ਆ ਸਕਦੇ ਹੋ। ਹਾਂਜੀ ਬਾਈ ਜੀ, ਕੀ ਜਾਨਵਰ ਦੀ ਡਿਟੇਲ ਆ ਜੀ, ਸਾਰਿਆਂ ਨੂੰ ਦੱਸਿਓ ਜੀ।
ਇਹ ਭਲੂਣ ਸੂੰਦੀ ਹੈ ਜੀ, ਫਸਟ ਸੂਆ।
ਠੀਕ ਆ ਜੀ।
ਹਜੇ ਤਿੰਨ ਚਾਰ ਦਿਨ ਦੀ ਕੱਚੀ ਹੈ।
ਤਿੰਨ ਚਾਰ ਦਿਨ ਦੀ ਕੱਚੀ ਆ। ਤੁਸੀਂ ਹਵਾਨਾ ਦੇਖ ਸਕਦੇ ਹੋ ਵੀਰੇ, ਠੰਡੀ ਸੀਲ ਪੂਰੀ ਆ।
ਠੰਡੀ ਸੀਲ ਪੂਰੀ ਹੈ।
ਹਵਾਨਾ ਦੇਖ ਸਕਦੇ ਹੋ, ਹਜੇ ਵੀਰੇ ਢਿੱਲ ਬਹੁਤ ਆ।
ਤਿੰਨ ਤੋਂ ਚਾਰ ਦਿਨ ਦੇ ਵਿੱਚ।
ਠੀਕ ਆ ਵੀਰੇ, ਤਿੰਨ ਚਾਰ ਦਿਨਾਂ ਦੀ ਹਜੇ ਕੱਚੀ ਆ। ਮਾੜੀ ਤੋਰ ਕੇ ਦਿਖਾ ਦਿਓ ਬਾਈ ਯਾਰ। ਮੂੰਹ ਮੱਥੇ ਦੀ ਬਹੁਤ ਸੋਹਣੀ ਆ ਵੀਰੇ, ਐਚ ਐਫ ਪਿਓਰ ਆ ਵੀਰੇ। ਦਰਮਿਆਨੇ ਕੱਦ ਦੀ ਆ ਥੋੜ੍ਹੀ, ਪਰ ਵਧੀਆ ਗਾਂ ਇਹ। ਹਵਾਨਾ ਵੇਖੋ ਵੀਰੇ, ਪੂਰਾ ਵਧੀਆ ਹਵਾਨਾ। ਪਹਿਲੇ ਸੂਏ ਵਾਲੇ ਜਾਨਵਰ ਦੇ ਥਣ ਦੇਖੋ ਵੀਰੇ, ਤੇ ਵਧੀਆ ਥਣ ਆ। ਲੈ ਜਾਓ ਵੀਰੇ, ਬਹੁਤ ਸੀਲ ਵੈੜ ਆ ਵੀਰੇ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਵੀਰ ਜੀ ਆਪਾਂ ਇਹਦਾ?
ਮੁੱਲ ਅੜਤਾਲੀ ਹਜ਼ਾਰ ਹੈ ਜੀ।
ਅੜਤਾਲੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ। ਮਾਣ ਕੀਤਾ ਜਾਊਗਾ ਵੀਰੇ?
ਹਾਂਜੀ ਹਾਂਜੀ।
ਬਾਈ ਮੌਕੇ 'ਤੇ ਮਾਣ ਵੀ ਕਰਨਗੇ। ਬਾਈ ਜੀ, ਅਗਲੇ ਜਾਨਵਰ ਦੀ ਕੀ ਡਿਟੇਲ ਹੈ ਜੀ?
ਇਹ ਜੀ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਦਸ ਕਿੱਲੋ ਦੁੱਧ।
ਠੀਕ ਹੋ ਜੀ। ਇਸ ਟਾਈਮ ਵੀਰੇ ਮੌਜੂਦਾ ਦਸ ਕਿੱਲੋ ਦੁੱਧ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ। ਅਤੇ ਮਾੜੀ ਮਾੜਾ ਜਿਹਾ ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਸੀਲ ਪੂਰੀ ਹੈ, ਠੰਡੀ ਸੀਲ, ਚਵਾਈ ਚ ਥਣਾਂ ਦੀ ਬਹੁਤ ਸਾਫ ਹੈ।
ਇਹ ਵੀ ਪੂਰੀ ਠੰਡੀ। ਠੀਕ ਹੋ ਜੀ। ਬਾਈ ਨੇ ਜਿਵੇਂ ਤੁਹਾਨੂੰ ਦੱਸਿਆ, ਚਵਾਈ 'ਚ ਵੀ ਵਧੀਆ, ਊਂ ਵੀ ਬਹੁਤ ਸੀਲ ਆ ਗਾਂ। ਚੰਗੀ ਹਾਈਟ ਦੀ ਆ, ਇਹ ਵੀ ਐਚ ਐਫ ਆ ਵੀਰੇ। ਸੋਹਣੀ ਗਾਂ ਇਹ ਵੀ। ਥਣ ਬੰਨਾ ਵੇਖੋ ਵੀਰੇ, ਪਿੱਛੋਂ ਤੁਹਾਨੂੰ ਹਵਾਨਾ ਵੀ ਵਿਖਾਉਂਦੇ ਆ। ਥੋੜ੍ਹਾ ਪਸ਼ੂ ਡਰ ਜਾਂਦਾ ਬਾਈ ਕੈਮਰੇ ਨੂੰ ਦੇਖ ਕੇ। ਹਵਾਨਾ ਦੇਖੋ ਵੀਰੇ, ਦਸ ਕਿੱਲੋ ਦੁੱਧ ਮੌਜੂਦਾ ਟਾਈਮ 'ਚ ਬਾਈ। ਥਣ ਵੇਖੋ ਵੀਰੇ, ਬਹੁਤ ਸੋਹਣੇ ਥਣ ਆ ਸਾਰੇ। ਇੱਧਰੋਂ ਤੁਸੀਂ ਦੇਖ ਸਕਦੇ ਹੋ, ਬਾਈ ਜੀ, ਕੀ ਮੁੱਲ ਕਰਦੇ ਆਪਾਂ ਇਹਦਾ ਜੀ?
ਇਹਦਾ ਚਾਲੀ ਹਜ਼ਾਰ ਮੁੱਲ ਹੈ ਜੀ।
ਇਹਦਾ ਬਾਈ ਚਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਆ। ਬਾਈ, ਮੌਕੇ ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਬਾਈ, ਮੌਕੇ ਤੇ ਵੀ ਮਾਣ ਕੀਤਾ ਜਾਊਗਾ। ਤੀਸਰੇ ਜਾਨਵਰ ਦੀ ਕੀ ਡਿਟੇਲ ਆ ਬਾਈ ਜੀ?
ਇਹ ਦੂਜੇ ਸੂਏ ਸੂਈ ਆ, ਤੀਜੇ ਲਈ ਗੱਭਣ ਆ।
ਠੀਕ ਹੋ ਜੀ। ਕਿੰਨੇ ਟਾਈਮ ਦੀ?
ਦੁੱਧ ਹੈਗਾ ਚੌਦਾਂ ਕਿਲੋ, ਪਰ ਤੇਰਾਂ ਕਿਲੋ ਇਹਦਾ ਮਿਣ ਕੇ ਦੇਵਾਂਗੇ।
ਠੀਕ ਹੋ ਜੀ। ਬਾਈ ਜੀ ਵਰਗੇ ਤੇਰਾਂ ਕਿਲੋ ਘਰੇ ਚਵਾਈ ਕਰਕੇ ਦੇਣਗੇ।
ਚਾਰ ਮਹੀਨਿਆਂ ਦੀ ਇਹ ਗੱਭਣ ਆ।
ਚਾਰ ਮਹੀਨਿਆਂ ਦੀ ਗੱਭਣ ਗਾਂ ਤੇ
ਸੱਜਰ ਦਾ ਸੀਗਾ ਇਹਦਾ ਅਠਾਈ ਲੀਟਰ ਆਪਣੇ ਕੋਲ ਹੀ ਸੀ।
ਅਠਾਈ ਲੀਟਰ ਘਰ ਦੀ ਗਾਂ ਵੀਰ ਜੀ?
ਹਾਂਜੀ ਹਾਂਜੀ।
ਘਰ ਦੀ ਗਾਂ ਵੀਰੇ ਇਹ ਸੇਲ ਕਰਨੀ ਆ ਬਾਈ ਨੇ। ਅਠਾਈ ਲੀਟਰ ਦੁੱਧ ਕੱਢਿਆ ਬਾਈ ਨੇ। ਬਾਈ, ਕਿਹੜੀ ਨਸਲ ਆ ਵੀਰੇ ਇਹ?
ਇਹ ਥੋੜੀ ਜਿਹੀ ਕ੍ਰੋਸ ਚ ਪੈਂਦੀ ਹੈ ਜੀ, ਯਾਨੀ ਕਿ ਪਚਾਸੀ ਪਰਸੈਂਟ ਐਚ ਐਫ।
ਠੀਕ ਹੋ ਜੀ। ਠੀਕ ਹੋ ਜੀ। ਮਾੜੀ ਤੋਰ ਕੇ ਦਿਖਾ ਦਿਓ ਵੀਰੇ। ਹਵਾਨਾ ਦੇਖੋ ਵੀਰੇ, ਬਹੁਤ ਲੰਮਾ ਥਾਣਾ ਬਾਈ,
ਟਾਈਮ ਦਾ ਚਵਾਈ ਦਾ।
ਬਹੁਤ ਵਧੀਆ ਥਾਣਾ ਵੀਰੇ। ਗਾਂ ਬਹੁਤ ਵਧੀਆ ਹਾਈਟ 'ਚ ਆ, ਬਹੁਤ ਲੰਮੀ ਗਾਂ ਬਾਈ, ਬਹੁਤ ਸੋਹਣੀ ਗਾਂ। ਜੇ ਕਿਸੇ ਵੀਰ ਨੇ ਘਰ ਰੱਖਣੀ ਹੋਵੇ ਤੁਸੀਂ ਰੱਖ ਸਕਦੇ ਹੋ। ਤੁਸੀਂ ਬਾਈ ਨਾਲ ਕੰਟੈਕਟ ਕਰੋ, ਆਪਾਂ ਉਹ ਵੀ ਤੁਹਾਨੂੰ ਦੱਸਦੇ ਹਾਂ। ਕਦੋਂ ਚਵਾਈ ਕਰਦੇ ਹਾਂ ਬਾਈ? ਚਵਾਈ ਕਰਦੇ ਹਾਂ ਆਪਾਂ ਜੀ ਇਹਦੀ।
ਸ਼ਾਮ ਨੂੰ ਛੇ ਵਜੇ, ਸੁਬਾਹ ਵੀ ਛੇ ਵਜੇ, ਸ਼ਾਮ ਨੂੰ ਵੀ।
ਠੀਕ ਠੀਕ ਹੋ ਜੀ। ਜੇ ਇਹ ਵੀਰੇ ਗਾਂ ਲੈਣੀ ਆ ਕਿਸੇ ਨੇ ਤੇ ਬਾਈ ਵਰਗੇ ਦੁੱਧ ਤੋਲ ਕੇ ਦੇਣਗੇ ਉਹਦਾ। ਤੇ ਬਾਈ ਜੀ, ਕੀ ਮੁੱਲ ਕਰਨੇ ਆਪਾਂ ਇਹਦਾ?
ਹਾਂਜੀ। ਇਹਦਾ ਅਠੱਤੀ ਹਜ਼ਾਰ।
ਇਹਦਾ ਅਠੱਤੀ ਹਜ਼ਾਰ ਰੁਪਈਆ ਮੁੱਲ ਕਰਦੇ ਵੀਰੇ, ਬਹੁਤ ਜਾਇਜ਼ ਮੁੱਲ ਕੀਤਾ ਬਾਈ ਨੇ।
ਹਾਂਜੀ।
ਤੇ ਬਾਕੀ Brar Cattle Farm ਨੂੰ ਸਾਡੇ ਸਪੋਰਟ ਦੀ ਲੋੜ ਆ, ਵੀਡੀਓ ਨੂੰ ਪਾਓ। ਬਾਈ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਉਣਾਹਠ ਸੈਂਤੀ ਤਿੰਨ ਸੌ ਤੇਈ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਇਸ ਅਠਾਨਵੇਂ ਇੱਕ ਉਣਾਹਠ ਸੈਂਤੀ ਤਿੰਨ ਸੌ ਤੇਈ।
ਹਾਂਜੀ, ਜੇ ਕਿਸੇ ਵੀਰ ਨੂੰ ਇਹ ਗਾਈਆਂ ਚਾਹੀਦੀਆਂ ਹੋਣ ਜਾਂ ਵਧੀਆ ਲੱਗੀਆਂ ਹੋਣ ਤੇ ਬਾਈ ਨਾਲ ਕੰਟੈਕਟ ਕਰੋ।